ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਸੇਲ ਆ ਜੀ, ਦੋਨੇ ਗਰਮੀਆਂ ਦੇ ਤੋਹਫੇ ਆ, ਇੱਕ ਗੱਭਣ ਆ ਜੀ, ਇੱਕ ਤਾਜੀ ਸੂਈ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਦੀਪਾ ਵੀਰੇ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
7659942643।
ਠੀਕ ਆ, ਪਹਿਲਾਂ ਵਾਲਾ ਮਾਲ ਵਿਕ ਗਿਆ ਜੀ?
ਹਾਂ, ਉਹਦਾ ਵਿਕ ਗਿਆ ਸੀ ਵੀਰੇ।
ਠੀਕ ਆ ਜੀ। ਇੱਕ ਨੰਬਰ ਬਾਈ ਤਾਜੀ ਸੂਈ ਤੋਂ ਸ਼ੁਰੂ ਕਰ ਲੈਣੇ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ ਹੈ ਵੀਰੇ।
ਕਿੱਦਾਂ ਸੂਈ ਹੈ ਬਾਈ?
ਰਾਤ ਸੂਈ ਹੈ।
ਜੇਰ ਡਨ ਆ ਜੀ?
ਜਮਾ ਓਕੇ ਆ ਬਈ, ਵੀਡੀਓ ਹੈਗੀ ਆਪਣੇ ਕੋਲੇ।
ਠੀਕ ਆ, ਬੱਚਾ ਵੀਡੀਓ ਹੈਗੀ ਹੈ ਜੀ। ਬੱਚਾ ਕੀ ਦਿੱਤਾ ਜੀ?
ਬੱਚਾ ਵੀਰੇ।
ਮਗਰ ਬੱਚਾ। ਖਾਲੀ ਪ੍ਰੋਪਰ ਹੋ ਗਈ ਕਿ ਨਹੀਂ ਹੋਈ?
ਸੁਬਾਹ ਵੀਰੇ 5.5 6 ਕਿਲੋ ਬੋਲਾ ਕੱਢਿਆ, ਕੁਛ ਰਾਤ ਕੱਢਤਾ ਹੀ, ਰਾਤ ਬਹਿੰਦੀ ਨਹੀਂ ਸੀ, ਹਵਾਨਾ ਜ਼ਿਆਦੇ ਸੀਗਾ ਤੇ ਜੇਰ ਪੈਣ ਤੋਂ ਰਾਤ ਵੀ ਕੱਢੇ, ਸੁਬਾਹ ਵੀ 5.5 ਕਿਲੋ ਬੋਲਾ ਕੱਢਿਆ।
ਠੀਕ ਆ ਜੀ। ਪ੍ਰੋਪਰ ਖਾਲੀ ਤਾਂ ਨਹੀਂ ਹੋਈ ਹੋਣੀ?
ਨਹੀਂ, ਪ੍ਰੋਪਰ ਨਹੀਂ ਇਹ ਛੱਡਿਆ, ਮਾੜਾ ਮੋਟਾ ਵਿੱਚ।
ਯਾਨੀ ਅੱਧਾ ਕਿਲੋ ਕਿਲੋ ਵਿੱਚ ਹੋਊਗਾ।
ਹਾਂ, ਕਿਲੋ 1.5 ਕਿਲੋ ਵਿੱਚ ਛੱਡਿਆ ਉਹ।
ਹੁਣ ਜਿਹੜਾ ਬੌਲਾ ਇਹ 6 ਦਿਨ 12 13 ਕਿਲੋ ਬਣ ਗਏ, ਯਾਨੀ 12 ਮੰਨ ਕੇ ਆ ਜੇ ਬੰਦਾ, ਉਹ ਬੱਚਾ ਚੁੰਘ ਗਿਆ ਹੋਊਗਾ।
ਹੋਊਗਾ ਬਈ ਇੰਨਾ। ਹਾਂ, ਇੰਨਾ ਕੁ ਹੋਊ। ਹਾਂ।
ਠੀਕ ਆ, 12 ਤੋਂ 13 ਕਿਲੋ ਨੈਟ ਤਿਆਰ ਆ ਜੀ। ਥਣਾਂ ਦੀ ਓਕੇ ਆ ਬਾਈ?
ਜਮਾ ਬਈ, ਬਹੁਤ ਸੋਹਣੀ ਚਵਾਈ ਲੱਗੀ ਆ, ਜਮਾ ਹੀ ਮੋਗੇ ਅੱਗੇ ਤੋਂ।
ਕੋਈ ਭੂਰ ਛਿੱਟਾ ਨਹੀਂ। ਤੋਰ ਕੇ ਦਿਖਾ ਦੀ ਬਾਈ। ਬਾਕੀ ਆਪਾਂ ਧਾਰਾ ਮਾਰ ਕੇ ਬਾਅਦ ਚ ਚੈੱਕ ਵੀ ਕਰਵਾ ਦਾਂਗੇ, ਕੇਰਾਂ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਦੂਜਾ ਸੂਆ ਸੂਈ ਆ, ਰਾਤ ਸੂਈ ਆ, ਗਰਮੀਆਂ ਦਾ ਤੋਹਫਾ, ਪੰਜਾਬ ਵਾਲੀ ਜਰਸੀ ਆ ਜੀ, ਬਲੈਕ ਕਲਰ ਵਾਲੀ। ਬੱਚਾ ਮਗਰ ਵੱਛਾ, ਜਿਹੜਾ ਨੈਟ ਬੋਲਾ ਤਿਆਰ ਆ 12 ਤੋਂ 13 ਕਿਲੋ ਆ, ਹਜੇ ਕਰਮ ਵਾਲੀ ਪ੍ਰੋਪਰ ਖਾਲੀ ਨਹੀਂ ਹੋਈ, ਜਾਣੀ ਕਿਲੋ ਅੱਧਾ ਕਿਲੋ ਤਾਂ ਬੰਦਾ ਛੱਡ ਹੀ ਦਿੰਦਾ। ਥਣਾਂ ਦੇ ਸਾਈਜ਼ ਸੋਹਣੇ ਆ, ਥੋੜਾ ਜਿਹਾ ਬੱਚੇ ਦਾ ਕਰਦੀ ਆ ਜੀ ਤਾਜੀ ਸੂਈ ਕਰਕੇ, ਤੇ ਬਾਕੀ ਸੀਲ ਸਲੱਗ ਪੂਰੀ ਆ। ਥਣਾਂ ਦਾ ਸਾਈਜ਼ ਬਈ ਆ ਬਹੁਤ ਘੱਟ ਮਿਲਦਾ ਗਾਂਆਂ 'ਚ, ਸੋਹਣਾ ਹੱਥੀ ਚਵਾਈ ਵਾਲਾ ਮੋਟਾ ਥਣ ਚੈੱਕ ਕਰ ਲਓ, ਇੱਕ ਨੰਬਰ, ਕੋਈ ਫੋਟ ਨਹੀਂ, ਛਾਂਕ ਨਹੀਂ, ਚਾਰ ਹੀ ਥਣ ਆ, ਗੈਪ ਤੇ ਲੱਗੇ। ਧਾਰਾ ਮਾਰਦੀ ਬਾਈ, ਸੀਲ ਸਲੱਗ ਪੂਰੀ ਆ।
ਸੀਲ ਬਹੁਤ ਆ।
ਲਓ ਜੀ, ਬਿਨਾਂ ਲੋੜ ਹੀ ਨਹੀਂ ਬਈ ਨਿਆਣੇ ਦੀ।
ਨਿਆਣਾ ਵੀਰੇ ਵਿੱਚ ਪਵਾ ਵੀ ਲਈਦੀ ਆ, ਬਿਨਾਂ ਨਿਆਣੇ ਤੋਂ ਵੀ ਹੋ ਜਾਂਦੀ।
ਠੀਕ ਆ ਜੀ, ਚੈੱਕ ਕਰੋ। ਦੂਜਿਆਂ 'ਚ ਮਾਰਦੀ ਬਾਈ, ਇੱਕ 'ਚ ਹੋ ਗਈ ਗੰਨੇ ਵਰਗੀ ਧਾਰ, ਅਗਲੇ 'ਚ ਬਾਈ, ਐਂਡ ਵਾਲੇ 'ਚ ਮਾਰਦੀ ਬਾਈ।
ਥੋੜਾ ਕੈਮਰੇ ਤੋਂ ਡਰਦੀ ਤੇਰੀ, ਜਿਵੇਂ ਮਰਜ਼ੀ ਚੋਏ ਯਾਰ, ਕੋਈ ਚੱਕਰ ਹੀ ਨਹੀਂ ਨਿਆਣੇ ਨਿਊਣੇ ਤੈਨੂੰ।
ਠੀਕ ਆ ਜੀ। ਲਓ ਜੀ ਬਈ, ਬਿਨਾਂ ਨਿਆਣੇ ਤੋਂ ਖੜ ਗਈ ਕਰਮ ਵਾਲੀ। ਬਸ ਵੀਰੇ, ਸੀਲ ਸਾਊ ਦਾ ਅੰਤ ਕੋਈ ਨਹੀਂ। ਜਿਹੜਾ ਬੌਲਾ ਨੈਟ ਤਿਆਰ ਆ, ਤੁਸੀਂ ਬਾਈ ਦੇ ਘਰੇ ਚਵਾਈ ਕਰ ਲੈਣੀ ਆ। ਮੁੱਲ ਬਾਈ ਜਾਇਜ਼ ਆ ਜੀ ਇਹਦਾ।
ਮੁੱਲ ਵੀਰੇ 55 ਨਹੀਂ, 60 ਨਹੀਂ, 45,000 ਦੀ ਵੜ ਦੇ ਦਾਂਗੇ ਇਹ।
ਹੋ ਜੂ ਮਾਨਤਾਨ?
ਕੁਛ ਕਰ ਦਾਂਗੇ ਯਾਰ।
ਜਮਾ ਛੋਟਾ ਜਿਹਾ ਮੁੱਲ ਆ ਜੀ।
20 ਕਿਲੋ ਦੁੱਧ ਪਿਆਊ ਆਰਾਮ ਨਾਲ ਖੁੱਲਾ ਇਹ ਵੈੜ।
ਬਾਈ ਜੀ ਦੇ 12 13 ਕਿਲੋ ਬੌਲਾ ਹੀ ਆ ਤੇ ਸੇਵਾ ਚੰਗੀ ਹੋ ਗਈ ਤਾਂ 20 ਕਿਲੋ ਕੋਈ ਬਾਲਾ ਵੀ ਨਹੀਂ।
ਉਹੀ ਨਾ।
ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਚੈੱਕ ਕਰ ਸਕਦੇ ਹੋ ਤੁਸੀਂ।
ਮੁੱਲ ਜਮਾ ਜਾਇਜ਼ ਕੀਤਾ ਬਾਈ ਨੇ, 45,000 ਚੋਂ ਛੋੜ ਛੱਪਾ ਹੋ ਜੂ, ਜੇ ਹੋਰ ਕਿਸੇ ਕੋਲ ਹੁੰਦੀ 55 ਮੰਗਣਾ ਸੀ। ਬਸ ਜਮਾ ਛੋਟਾ ਜਿਹਾ ਮੁੱਲ ਆ। ਬਾਕੀ ਗਰਮੀਆਂ ਦਾ ਤੋਹਫਾ, ਮੱਝਾਂ 'ਚ ਹੀ ਦੁੱਧ ਗਿਣਿਆ ਜਾਣਾ, ਚਿੱਟਾ ਤੁਹਾਨੂੰ ਧਾਰਾਂ ਮਾਰ ਕੇ ਵੀ ਦਿਖਾਤੀ ਆ ਗਈ ਆ।
ਬਾਕੀ ਵੀ ਥੱਲੋਂ ਬਹੁਤ ਖੁੱਲੀ ਆ।
ਬਾਕੀ ਹਵਾਨਾ ਹਜੇ ਤਾਂ ਬਾਈ ਕਣਕ ਕੁਣਕ ਚੱਲਣਾਗਾ, ਦੁੱਧ ਤੇ ਆ ਜੂਗੀ, ਰਾਤ ਸੂਈ ਆ।
ਹਾਂ ਹਾਂ, ਰਾਤ ਸੂਈ ਆ ਜੀ।
ਬਾਕੀ ਮਾਣ ਤਾਣ ਉਹਦੇ ਚ ਹੋ ਜਾਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਦੂਜਾ ਵੀ ਗਰਮੀਆਂ ਦਾ ਤੋਹਫਾ ਹੀ ਆ। ਸੂਆ ਕਿੰਨਵਾਂ ਬਾਈ?
ਪਲੂਣ ਆ ਵੀਰੇ, ਚਾਰ ਦੰਦ ਮੂੰਹ ਆ।
ਮੂੰਹ ਤੋਂ ਚਾਰ ਦੰਦ ਆ, ਠੀਕ ਆ ਬਈ।
ਹੂੰ।
ਦਿਨ ਕਿੰਨੇ ਲੈ ਜੂ?
ਦਿਨ ਯਾਰ 3-4 ਦਿਨ ਕੱਢ ਜੂਗੀ ਇਹ।
ਠੀਕ ਆ, ਕਿੰਨਾ ਕੁ ਪਾ ਜੂ ਬਾਈ ਦੁੱਧ?
ਇਹ ਪਹਿਲੇ ਸੂਏ ਆ, 14 ਕਿਲੋ, ਆਪਾਂ ਬਾਹਲਾ ਨਹੀਂ ਕਹਿੰਦੇ, ਤੇ 13-14 ਕਿਲੋ ਚਾਹੀਦਾ ਇਹਨੂੰ।
ਬਾਕੀ ਸੇਵਾ ਦਾ।
ਹਾਂ, ਸੇਵਾ ਦਾ।
ਠੀਕ ਆ ਜੀ।
ਬਾਕੀ ਹਵਾਨਾ ਹਵੂਨਾ ਚੰਗਾ ਲੱਗਾ।
ਤੋਰ ਕੇ ਦਿਖਾ ਦੀ ਬਈ, ਥਣਾਂ ਦੀ ਇਹ ਵੀ ਡਨ ਆ ਜੀ।
ਬਈ ਓਕੇ ਜਮਾ, ਸੀਲ ਇਹ ਵੀ ਬਹੁਤ ਆ।
ਠੀਕ ਆ ਜੀ। ਸੂਆ ਪਹਿਲਾ, ਮੂੰਹ ਤੋਂ ਚਾਰ ਦੰਦ ਦਾ, ਗਰਮੀਆਂ ਦਾ ਤੋਹਫਾ, ਜਰਸੀ 'ਚ ਪੈ ਜਾਂਦੀ ਹੈ ਜੀ। ਬਾਕੀ ਤਿਆਰੀ ਬਹੁਤ ਚੰਗੀ ਆ, 3-4 ਦਿਨ ਬਾਈ ਦੱਸਦਾ ਡੇਟ ਮੁਤਾਬਕ ਪਏ ਆ। ਬਾਕੀ ਕਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਚੈੱਕ ਕਰ ਸਕਦੇ ਹੋ ਤੁਸੀਂ। ਨਿੱਖਣ ਵਿੱਚ ਝੋਲ ਚੈੱਕ ਕਰੋ ਬਾਈ, ਇੱਕ ਵਾਰੀ ਫੇਰ ਦਿਖਾ ਦੀ ਝੋਲ ਜੀ।
ਢਿੱਲਾਂ ਢੁੱਲਾਂ ਬਹੁਤ।
ਲਓ ਜੀ, ਗੱਠ ਡੂਢ ਗੱਠ ਵਾਂਗੂ ਫਿਰਦੀ ਆ। ਜਿੱਦੇ ਕਰਮ ਵਾਲੀ ਤਿਆਰ ਹੋ ਗਈ ਜਮਾ ਟਾਈਮ ਤੇ ਸਾਰੀਆਂ ਵਾਲ ਢਿੱਲਾਂ ਕੱਢ ਲੈਣੀਆਂ। ਬਾਈ ਕਹਿੰਦਾ ਬਾਹਲਾ ਨਹੀਂ ਕਹਿੰਦੇ, 14 ਕੁ ਕਿੱਲੋ ਦੀ ਉਮੀਦ ਤੇ ਦੇਣੀ ਆ ਦੁੱਧ। ਮੇਨ ਗੱਲ ਹੁੰਦਾ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਲੈ ਲੇ।
ਸੇਵਾ ਦਾ, ਸਹੀ ਗੱਲ।
ਬਾਕੀ ਗਰਮੀਆਂ ਦੇ ਤੋਹਫੇ ਆ ਜੀ, ਮੱਝਾਂ 'ਚ ਦੁੱਧ ਗਿਣਿਆ ਜਾਣਾ। ਮੱਝ ਲਵਾਂਗੇ ਤਾਂ 1.5 ਲੱਖ ਦੀ ਆਊ ਬਾਈ, ਚੰਗੀ ਲੈਣੀ ਹੋਵੇ ਤਾਂ। ਤੇ ਇਹਦਾ ਮੁੱਲ ਬਾਈ?
ਮੁੱਲ ਨਹੀਂ ਬਈ, ਆਪਾਂ ਇਹ 40,000 ਦੀ ਦੇ ਦਾਂਗੇ।
ਜਮਾ ਛੋਟਾ ਜਿਹਾ, ਜਮਾ ਛੋਟਾ ਮੁੱਲ ਆ ਬਾਈ, 40,000 ਦੀ ਦੇ ਦਾਂਗੇ।
ਹੂੰ।
ਬਾਈ ਕਹਿੰਦਾ ਵੈੜ ਵਿੱਚੋਂ ਮਾਣ ਤਾਣ ਹੀ ਹੋਊਗਾ। ਬਾਕੀ ਜਿਹਨੂੰ ਪਸੰਦ ਆਉਂਦੀ ਆ, ਨੰਬਰ 3-4 ਦਿਨ ਬਾਈ ਲੈ ਜੂ ਹਜੇ ਖੁੱਲ੍ਹੇ ਹੀ।
ਇਹ ਸੂੰਦੀ ਵੀ 3-4 ਦਿਨ ਬਣੂ ਬਹੁਤ ਵੈੜ।
ਬਾਕੀ ਥਣਾਂ ਦੀ ਓਕੇ ਆ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।